ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੇ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਮੂਹ ਸੰਗਤ ਜੀਓ, ਆਓ ਸਤਿਗੁਰਾਂ ਦੀ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਹੋਈ ਹੈ। ਗੁਰੂ ਚਰਨਾਂ ਦੀਆਂ ਹਾਜ਼ਰੀਆਂ ਲਗਵਾਉਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਕਮਲਾਂ ਦੇ ਨਾਲ ਜੋੜ ਲੈਣਾ ਕਰੀਏ। ਪਹਿਲੀ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਭਾਈ ਬਾਲੇ ਵਾਲੀ ਜਨਮ ਸਾਖੀ ਆਪਾਂ ਪਿਛਲੇ ਸਮੇਂ ਤੋਂ ਲੈ ਕੇ ਸਰਵਨ ਕਰਦੇ ਆ ਰਹੇ ਹਾਂ। ਨੌ ਖੰਡਾਂ ਦੇ ਵਿੱਚੋਂ ਅੱਠਵੇਂ ਖੰਡ ਦੀ ਸਾਖੀ ਸਰਵਨ ਕਰ ਰਹੇ ਸੀ, ਕੇਤ ਖੰਡ ਦੀ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸ਼ਹਿਰ ਦੇ ਬਾਹਰ ਜਾ ਬੈਠਦੇ ਨੇ ਤੇ ਮਰਦਾਨੇ ਨੂੰ ਸ਼ਹਿਰ ਵਿੱਚ ਭੇਜ ਦਿੰਦੇ ਨੇ ਕਿ ਜਾ ਮਰਦਾਨਿਆਂ, ਤੂੰ ਸ਼ਹਿਰ ਵਿੱਚ ਚਲਿਆ ਜਾ। ਕਿਸ ਵਾਸਤੇ ਭੇਜਦੇ ਨੇ? ਜਾ ਕੇ ਭੋਜਨ ਛਕ ਆਈਂ। ਗੁਰੂ ਨਾਨਕ ਪਾਤਸ਼ਾਹ ਤੋਂ ਆਗਿਆ ਲੈ ਕੇ ਭਾਈ ਮਰਦਾਨਾ ਸ਼ਹਿਰ ਵਿੱਚ ਜਾਂਦਾ ਹੈ। ਉੱਥੋਂ ਦੇ ਲੋਕਾਂ ਨੇ ਮਰਦਾਨੇ ਨੂੰ ਪਕੜ ਲਿਆ ਤੇ ਰਾਜੇ ਦੇ ਕੋਲ ਲੈ ਗਏ। ਗੁਰੂ ਪਿਆਰਿਓ, ਰਾਜੇ ਦੇ ਕੋਲ ਲੈ ਕੇ ਗਏ। ਰਾਜਾ ਬੜਾ ਖੁਸ਼ ਹੋਇਆ, ਕਹਿੰਦਾ ਹੈ ਅੱਜ ਦੇਵੀ ਵੀ ਖੁਸ਼ ਹੋ ਜਾਏਗੀ, ਕਿਉਂਕਿ ਦੇਵੀ ਨੂੰ ਭੇਟ ਕਰਨ ਵਾਸਤੇ ਇਹ ਮਨੁੱਖ ਆਪਾਂ ਨੂੰ ਮਿਲ ਗਿਆ ਹੈ। ਮੈਂ ਇਹਦੀ ਬਲੀ ਦੇਵੀ ਤੇ ਦੇਵਾਂਗਾ। ਹੁਣ ਬੜੀ ਖੁਸ਼ੀ ਨਾਲ ਮਰਦਾਨੇ ਨੂੰ ਲੈ ਕੇ ਚੱਲੇ ਨੇ ਗੁਰੂ ਪਿਆਰਿਓ। ਮਰਦਾਨੇ ਨੂੰ ਅੱਗੇ ਅੱਗੇ ਪਕੜ ਕੇ ਲਈ ਜਾਂਦੇ ਨੇ, ਪਿੱਛੇ ਪਿੱਛੇ ਆਪ ਤੁਰੀ ਜਾਂਦੇ ਨੇ। ਮਰਦਾਨੇ ਮਨ ਵਿੱਚ ਗਿਣਤੀ ਖਾਧੀ ਵੀ ਭਾਈ ਮਰਨਾ ਤੇ ਇੱਕ ਦਿਨ ਸਾਰਿਆਂ ਨੇ ਹੈ, ਕੋਈ ਗੱਲ ਨਹੀਂ ਜੋ ਹੋਏਗਾ। ਮਨ ਵਿੱਚ ਵਿਚਾਰ ਕੀਤੀ, ਮਰਨਾ ਜੰਮਣਾ ਵੀ ਸਾਰਿਆਂ ਨੇ ਇੱਕ ਪੜਦਾ ਹੈ ਨਾ, ਜੇਕਰ ਕਾਲ ਨੇ ਗਰਸਨਾ ਹੈ ਤੇ ਰੱਖਣਾ ਕਿਹਨੇ ਹੈ, ਫਿਰ ਜਾਣਾ ਹੀ ਪੈਣਾ। ਪਰ ਫੇਰ ਗੁਰੂ ਪਿਆਰਿਓ ਮਨ ਵਿੱਚ ਨਾਲ ਨਾਲ ਭੈ ਆਉਂਦਾ ਹੈ, ਡਰ ਆਉਂਦਾ ਹੈ, ਕਿਉਂਕਿ ਜਦੋਂ ਜਲਾਦ ਦੇ ਹੱਥ ਵਿੱਚ ਫੜੀ ਹੋਈ ਕਿਰਪਾਨ ਦੇਖਦਾ ਹੈ, ਨੰਗੀ ਕਿਰਪਾਨ, ਉਹਦੀ ਧਾਰ ਦੇਖਦਾ, ਫਿਰ ਕਹਿੰਦਾ ਵੀ ਆਹ ਇੱਕੋ ਵਾਰੀ ਵੱਜੂਗੀ ਤੇ ਗਲ ਲਾਹ ਦੂਗੀ, ਫਿਰ ਡਰ ਜਾਂਦਾ ਹੈ। ਫਿਰ ਹੌਸਲਾ ਧਾਰਦਾ, ਕਹਿੰਦਾ ਫਿਰ ਕੀ ਹੈ, ਚੱਲ ਕੋਈ ਨਹੀਂ, ਫਿਰ ਕਿਹੜਾ ਇੱਥੇ ਵਾਰੀ ਵਾਰੀ ਦੁਨੀਆ 'ਤੇ ਸਾਰਿਆਂ ਨੇ ਇੱਕ ਦਿਨ ਤੇ ਮਰ ਹੀ ਜਾਣਾ ਹੈ। ਇੱਦਾਂ ਕਦੀ ਮਨ ਵਿੱਚ ਹੌਸਲਾ ਕਰ ਲੈਂਦਾ, ਕਦੀ ਢੇਰੀ ਢਾਹ ਜਾਂਦਾ ਹੈ। ਅਖੀਰ 'ਤੇ ਖਿਆਲ ਆਇਆ ਵੀ ਅਣ ਆਈ ਮੌਤ ਕਾਹਨੂੰ ਮਰਨਾ ਹੈ ਕਮਲਿਆ, ਠੀਕ ਹੈ ਜਦੋਂ ਆ ਗਈ ਮਰ ਜਾਣਾ ਹੈ, ਆਹ ਤੇ ਹੁਣ ਜ਼ਬਰਦਸਤੀ ਹੈ ਨਾ, ਤੇ ਫੜ ਕੇ ਧੱਕੇ ਨਾਲ ਹੀ ਧੌਣ ਲਾਹ ਦੇਣਗੇ।
ਹੁਣ ਜਦੋਂ ਉਹ ਖੁਸ਼ ਹੁੰਦੇ ਨੇ ਤੇ ਉਹ ਚੀਕਾਂ ਮਾਰਦੇ ਨੇ, ਉਦੋਂ ਮਰਦਾਨਾ ਡਰ ਜਾਂਦਾ ਵੀ ਇਹ ਤੇ ਮਾਰਨਗੇ, ਛੱਡਦੇ ਤੇ ਹੈ ਨਹੀਂ। ਆਖਿਰ ਦੇ ਉੱਪਰ ਉੱਪਰ ਮਰਦਾਨੇ ਦੇ ਅੰਦਰ ਇੱਕ ਭਾਵਨਾ ਬਣੀ, ਕਹਿੰਦਾ ਜਾ ਕੋ ਰਾਖੈ ਸਾਈਆਂ ਮਾਰ ਸਕੇ ਨਾ ਕੋਈ। ਜਿਹਨੂੰ ਸਾਈਂ ਰੱਖਦਾ, ਜਿਹਨੂੰ ਨਿਰੰਕਾਰ ਰੱਖੇ, ਉਹਨੂੰ ਮਾਰ ਕੌਣ ਸਕਦਾ ਹੈ? ਤੇ ਮੈਂ ਚੌਵੀ ਘੰਟੇ ਉਸ ਨਿਰੰਕਾਰ ਰੂਪੀ ਨਾਨਕ ਦੇ ਨਾਲ ਰਹਿਣਾ, ਲੈ ਉਹ ਮੇਰੀ ਰੱਖਿਆ ਨਾ ਕਰੇਗਾ। ਐਦਾਂ ਮਨ ਵਿੱਚ ਖਿਆਲ ਆ ਗਿਆ ਭਾਈ ਮਰਦਾਨੇ ਦੇ। ਦੂਜੇ ਪਾਸੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਘਟਾਂ ਘਟਾਂ ਦੀਆਂ ਜਾਣਨ ਵਾਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬੈਠੇ ਨੇ ਬੰਦਗੀ ਵਿੱਚ ਲੀਨ। ਉਧਰ ਬਾਲੇ ਨੂੰ ਤੁਰੰਤ ਆਖਿਆ, ਮਗਰ ਬਾਲਿਆ ਮਰਦਾਨਾ ਕੁੱਥਾ ਫਾਥਾ ਹੈ, ਭਾਵ ਕਸੂਤਾ ਫਸ ਗਿਆ। ਉਧਰ ਮਰਦਾਨੇ ਨੂੰ ਦੇਵੀ ਦੇ ਮੰਦਰ ਵਿੱਚ ਲੈ ਗਏ ਗੁਰੂ ਪਿਆਰੇ। ਇੱਧਰ ਬਾਬੇ ਨਾਨਕ ਨੇ ਜਦ ਬਾਲੇ ਨੂੰ ਆਖਿਆ, ਕਹਿੰਦੇ ਮਰਦਾਨਾ ਕਸੂਤਾ ਫਸ ਗਿਆ। ਤੇ ਮਰਦਾਨਾ ਕਹਿਣ ਲੱਗਿਆ, ਮਹਾਰਾਜ ਫਿਰ ਛੇਤੀ ਚੱਲੀਏ ਆਪਾਂ, ਦੇਰੀ ਨਾ ਹੋ ਜਾਵੇ, ਜੇ ਕਸੂਤਾ ਫਸਿਆ ਉਹਨੂੰ ਕਢਵਾਈਏ ਆਪਾਂ। ਚੱਲ ਭਾਈ ਬਾਲਿਆ, ਜਾਣਾ ਪੈਣਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਗਏ ਨੇ ਦੂਜੇ ਪਾਸੇ, ਰਾਜੇ ਨੇ ਜਲਾਦ ਨੂੰ ਆਖਿਆ, ਕਹਿੰਦਾ ਇਹਨੂੰ ਝਟਕਾ ਦਿਓ। ਉਧਰ ਹੁਣ ਜਲਾਦ ਨੇ ਕਿਰਪਾਨ ਖਿੱਚੀ, ਖਿੱਚ ਕੇ ਭਾਈ ਮਰਦਾਨੇ ਦੇ ਮਾਰਨ ਲੱਗਿਆ। ਇਤਿਹਾਸ ਦੱਸਦਾ, ਕਹਿੰਦੇ ਦੇਵੀ ਦੀ ਪ੍ਰਤਿਮਾ ਵਿੱਚੋਂ ਖੁਦ ਦੇਵੀ ਪ੍ਰਗਟ ਹੋਈ ਹੋ ਕੇ ਜਲਾਦ ਦੇ ਹੱਥੋਂ ਉਹ ਤਲਵਾਰ ਫੜੀ ਤੇ ਫੜ ਕੇ ਰਾਜੇ ਦੀ ਧੌਣ ਲਾ ਦਿੱਤੀ, ਰਾਜੇ ਦੀ ਗਰਦਨ ਉਤਾਰ ਦਿੱਤੀ, ਰਾਜੇ ਨੂੰ ਝਟਕਾ ਦਿੱਤਾ ਗਿਆ। ਗੁਰੂ ਨਾਨਕ ਪਾਤਸ਼ਾਹ ਵੀ ਉੱਥੇ ਹਾਜ਼ਰ ਨੇ ਉਸ ਵਕਤ ਵਿੱਚ, ਮਰਦਾਨੇ ਕੋਲ ਗਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਤਲਵਾਰ ਉਹਦੇ ਹੱਥੋਂ ਫੜ ਲਈ, ਦੇਵੀ ਦੇ ਖੋਹ ਲਈ। ਕਹਿਣ ਲੱਗਿਆ, ਦੇਵੀ ਰਾਜਾ ਤੇ ਤੇਰਾ ਉਪਾਸਕ ਹੈ ਨਾ, ਮਰਦਾਨਾ ਤੇ ਕਰਤਾਰ ਦੇ ਭਰੋਸੇ ਵਾਲਾ ਹੈ, ਪਰ ਰਾਜਾ ਤੇ ਤੇਰਾ ਹੀ ਉਪਾਸਕ ਸੀ। ਦੇਵੀ ਨੇ ਮੁਖ ਤੋਂ ਬਚਨ ਉਚਾਰੇ, ਕਹਿਣ ਲੱਗੀ, ਐ ਨਾਨਕ ਨਿਰੰਕਾਰੀ, ਜੋ ਨਿਰੰਕਾਰ ਦੇ ਹਨ ਮੈਂ ਉਹਨਾਂ ਦੇ ਚਰਨਾਂ ਦੀ ਦਾਸੀ ਹਾਂ, ਉਹਨਾਂ ਦੀ ਮੈਂ ਦਾਸੀ ਹਾਂ। ਇਹਨੇ ਉਸ ਨਿਰੰਕਾਰ ਦੇ ਰੂਪ ਬਾਬੇ ਨਾਨਕ ਦੇ ਸਿੱਖ ਤੇ ਵਾਰ ਕੀਤਾ ਹੈ, ਜਿਸ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਸੀ। ਇਹਨੇ ਆਪਣੀ ਕਰਨੀ ਦਾ ਫਲ ਪਾਇਆ ਹੈ। ਇੰਨਾ ਆਖ ਉਹ ਦੇਵੀ ਅਲੁਪਤ ਹੋਈ। ਗੁਰੂ ਪਿਆਰੀ ਸਾਧ ਸੰਗਤ ਜੀ, ਉੱਥੋਂ ਦੇ ਲੋਕ ਇਹ ਕੌਤਕ ਦੇਖ ਕੇ ਬਾਬੇ ਨਾਨਕ ਦੇ ਚਰਨਾਂ ਤੇ ਢਹਿ ਪਏ, ਲੰਮਿਆਂ ਪੈ ਪੈ ਕੇ ਅਰਜ਼ੋਈਆਂ ਕਰਦੇ ਨੇ। ਗੁਰੂ ਪਾਤਸ਼ਾਹ ਨੇ ਰਾਜੇ ਦੇ ਪੁੱਤਰ ਨੂੰ ਰਾਜ ਦਿੱਤਾ ਆਪਣੇ ਹੱਥੀਂ ਉਸ ਵੇਲੇ, ਔਰ ਪੌਲ ਦਿੱਤੀ, ਨਾਮ ਦਾ ਉਪਦੇਸ਼ ਦਿੱਤਾ, ਆਪਣਾ ਸਿੱਖ ਬਣਾਇਆ, ਗੁਰਮਤਿ ਦ੍ਰਿੜਾਈ, ਧਰਮਸ਼ਾਲ ਬਣਵਾਈ, ਆਖਿਆ ਧਰਮ ਦੀ ਕਿਰਤ ਕਰਨੀ ਹੈ ਭਾਈ, ਸਾਧ ਸੰਤਾਂ ਦੀ ਸੇਵਾ ਕਰਨੀ, ਸੱਤ ਬੋਲਣਾ, ਸਤਨਾਮ ਦਾ ਜਾਪ ਕਰਨਾ, ਦਇਆ ਕਰਨੀ ਆ। ਇਹ ਸਿੱਖਿਆ ਦੇ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉੱਥੋਂ ਦੇ ਲੋਕਾਂ ਨੂੰ ਅਕਾਲ ਪੁਰਖ ਦੇ ਲੜ ਲਾ ਕੇ ਉੱਥੋਂ ਵਿਦਾ ਹੋਏ। ਅਗਲੀ ਸਾਖੀ ਜੀ ਹਰਵਰਖ ਖੰਡ ਦੀ ਚੱਲਦੀ ਹੈ, ਜਿਹਨੂੰ ਅਰਬ ਖੰਡ ਕਹਿੰਦੇ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਫਿਰ ਅਰਬ ਖੰਡ ਨੂੰ ਚੱਲੇ। ਉਹ ਨਾਵਾਂ ਖੰਡ ਹੈ, ਉੱਥੋਂ ਦਾ ਰਾਜਾ ਚਰਨੀ ਲੱਗਿਆ, ਕਿਹਾ ਸੰਤ ਜੀ ਤੁਸੀਂ ਭਗਵੰਤ ਦਾ ਰੂਪ ਹੋ, ਮੇਰੇ ਤੇ ਦਇਆ ਕਰੋ, ਮੇਰੀ ਕਲਿਆਣ ਕਰੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕੀਤਾ। ਮਹਾਰਾਜ ਕਹਿੰਦੇ ਸੁਣੋ ਰਾਜਾ ਜੀ, ਸੰਸਾਰ ਇੱਕ ਤਲਾਅ ਹੈ ਤੇ ਜਿਹੜੇ ਕੁਸੰਗੀ ਨੇ, ਜਿਨ੍ਹਾਂ ਨੇ ਸਤਸੰਗ ਨਹੀਂ ਕੀਤੀ, ਜਿਹੜੇ ਗੁਰੂ ਦੀ ਹਜ਼ੂਰੀ ਨਹੀਂ ਪ੍ਰਾਪਤ ਕਰਦੇ, ਹਾਜ਼ਰੀ ਨਹੀਂ ਲਵਾਉਂਦੇ, ਉਹ ਡੱਡੂ ਨੇ, ਵਿਸ਼ਿਆਂ ਰੂਪੀ ਸਿੰਬਲ ਨੂੰ ਖਾ ਰਹੇ ਨੇ। ਤੇ ਜਿਹੜੇ ਹਰੀ ਦੇ ਗੁਣ ਗਾਵਣ ਵਾਲੇ ਸੰਤ ਮਹਾਤਮਾ ਨੇ ਉਹ ਕਮਲ ਹਨ, ਅਤੇ ਜਿਹੜੇ ਜਗਿਆਸੂ ਜਨ ਹਨ, ਰੱਬ ਦੇ ਪਿਆਰ ਵਾਲੇ ਜਨ ਹਨ, ਮਹਾਰਾਜ ਕਹਿੰਦੇ ਉਹ ਭੰਵਰੇ ਨੇ, ਉਹ ਦੂਰੋਂ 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 ਆ ਕੇ ਭਗਤ ਦਾ ਜਸ ਸੁਣ ਕੇ ਸਤਸੰਗ ਕਰਦੇ ਨੇ। ਚੰਦਰਮਾ ਰੂਪੀ ਗੁਰੂ ਦਾ ਬਚਨ ਸੁਣ ਕੇ ਆਨੰਦ ਵਿੱਚ ਜਾਂਦੇ ਨੇ। ਉਹ ਰੱਬ ਦੇ ਪਿਆਰ ਵਾਲੇ ਹੀ ਕਰ ਸਕਦੇ ਨੇ ਜਿਨ੍ਹਾਂ ਦੇ ਅੰਦਰ ਭਾਵਨਾ ਹੈ, ਕਿਉਂਕਿ ਕਮਲ ਫੁੱਲ ਦੀਆਂ ਜੜ੍ਹਾਂ ਵਿੱਚ ਬੈਠਾ ਹੋਇਆ ਡੱਡੂ ਸਿੰਬਲ ਘਾਹ ਗੰਦਗੀ ਖਾ ਰਿਹਾ ਹੈ, ਨਹੀਂ ਜਾਣਦਾ ਸਾਰ ਉਸ ਕਮਲ ਦੇ ਫੁੱਲ ਦੇ ਰਸ ਦੀ। ਦੂਰੋਂ ਦੂਰੋਂ ਭੌਰੇ ਆਉਂਦੇ ਨੇ ਉੱਡ ਕੇ, ਉਸ ਫੁੱਲ ਦੇ ਰਸ ਨੂੰ ਮਾਣ ਕੇ ਚਲੇ ਜਾਂਦੇ ਨੇ। ਡੱਡੂ ਉਸੇ ਫੁੱਲ ਦੇ ਥੱਲੇ ਬੈਠਾ ਉਹਦੀਆਂ ਜੜ੍ਹਾਂ ਦੇ ਵਿੱਚੋਂ ਜਾਲਾ ਖਾ ਖਾ ਕੇ ਆਪਣਾ ਜੀਵਨ ਵਿਅਰਥ ਕਰ ਰਿਹਾ ਹੈ।
ਮਹਾਰਾਜ ਕਹਿੰਦੇ ਗੁਰੂ ਪਿਆਰੋ ਭਾਗ ਹੁੰਦੇ ਨੇ, ਆਪਾਂ ਗੁਰੂ ਚਰਨਾਂ ਦੀ ਹਾਜ਼ਰੀ ਲਵਾ ਰਹੇ ਹਾਂ ਨਾ, ਇਹ ਗੁਰੂ ਦੀ ਖੁਸ਼ੀ ਹੈ, ਸਾਡੇ ਤੇ ਬਖਸ਼ਿਸ਼ ਹੈ। ਨਹੀਂ ਤਾਂ ਨੇੜੇ ਬੈਠਿਆਂ ਤੋਂ ਗੁਰੂ ਦੀ ਹਾਜ਼ਰੀ ਨਹੀਂ ਲੱਗਦੀ, ਕਈ ਦੂਰੋਂ। ਖਿਮਾ ਕਰਨਾ, ਕਿਸੇ ਪ੍ਰਥਾਏ ਬਚਨ ਨਹੀਂ ਹਨ, ਐਵੇਂ ਨਾ ਆਪਣੇ ਆਪਣੇ ਤੇ ਲਾ ਲੈਣੇ। ਕਈ ਕੋਲ ਬੈਠੇ ਆ ਮੇਰੇ ਵਰਗਿਆਂ ਤੋਂ ਗੁਰੂ ਚਰਨਾਂ ਦੀ ਹਾਜ਼ਰੀ ਨਹੀਂ ਲੱਗਦੀ, ਕਈ ਦੂਰ ਬੈਠੇ ਆ ਦੋ ਕਿਲੋਮੀਟਰ ਵਾਟ ਤੋਂ ਚੱਲ ਕੇ ਵੀ ਗੁਰੂ ਨਾਨਕ ਦੇ ਦਰ ਦੀ ਹਾਜ਼ਰੀ ਲਵਾ ਜਾਂਦੇ ਨੇ। ਚੰਗੇ ਭਾਗਾਂ ਦੀ ਨਿਸ਼ਾਨੀ ਹੈ। ਉਹ ਭੰਵਰਿਆਂ ਦੀ ਨਿਆਈ ਨੇ ਜਿਹੜੇ ਫੁੱਲਾਂ ਦਾ ਰਸ ਲੈਣ ਵਾਸਤੇ ਸਦਾ ਤਿਆਰ ਬਰ ਤਿਆਰ ਰਹਿੰਦੇ ਨੇ। ਆਸ-ਪਾਸ ਗੁਰਮਤਿ ਦੇ ਕੀਰਤਨ ਦੀਵਾਨ ਸਮਾਗਮ ਹੁੰਦੇ ਨੇ, ਕਈ ਉਸ ਪਿੰਡ ਦੇ ਵਿੱਚ ਬੈਠੇ ਸਮਾਗਮ ਵਿੱਚ ਜਾਣ ਵੱਲੋਂ ਰਹਿ ਜਾਂਦੇ ਨੇ ਤੇ ਭੌਰੇ ਦੂਰੋਂ ਦੂਰੋਂ ਟਰਾਲੀਆਂ ਲੈ ਲੈ ਪਹੁੰਚ ਜਾਂਦੇ ਨੇ। ਇਹ ਇੱਕ ਉਦਾਹਰਨ ਹੈ। ਤਾਂ ਤੇਰੋ ਵਿਚਾਰ ਮਹਾਰਾਜ ਕਹਿੰਦੇ ਆਨੰਦ ਲੈਣਾ ਭੰਵਰੇ ਬਣਨਾ, ਡੱਡੂ ਨਾ ਬਣ ਜਿਓ ਜੀ। ਗੁਰੂ ਚਰਨਾਂ ਦੀ ਹਾਜ਼ਰੀ ਲਵਾਉਣੀ ਇੱਕ ਸਿੱਖ ਦਾ ਪਹਿਲਾ ਫਰਜ਼ ਹੈ ਗੁਰੂ ਪਿਆਰਿਓ। ਸਾਡੇ ਗੁਰੂ ਨੇ, ਸਾਡੇ ਨਿਰੰਕਾਰ ਨੇ, ਅਕਾਲ ਪੁਰਖ ਨੇ ਚੌਵੀ ਘੰਟਿਆਂ ਦਾ ਦਿਨ ਔਰ ਰਾਤ ਸਾਨੂੰ ਬਖਸ਼ੇ ਔਰ ਸਾਡੇ ਤੋਂ ਕੀ ਮੰਗਿਆ ਉਹਦੇ ਬਦਲੇ। ਹੁਣ ਅਸੀਂ ਸਵੇਰੇ ਸਵੇਰੇ ਜਾਗੇ ਹਾਂ, ਇਹ ਕਿਹਦੀ ਬਖਸ਼ਿਸ਼ ਹੈ? ਆਪੇ ਹੀ ਜਾਗ ਗਏ? ਨਹੀਂ ਗੁਰੂ ਪਿਆਰਿਓ, ਨਿਰੰਕਾਰ ਦੀ ਬਖਸ਼ਿਸ਼ ਹੈ। ਕਈਆਂ ਨੂੰ ਇਹ ਸਵੇਰਾ ਨਸੀਬ ਨਹੀਂ ਹੋਇਆ। ਬਹੁਤ ਦੁਨੀਆ ਤੇ ਲੋਕ ਬੜੇ ਜੀਵ ਨੇ ਜਿਨ੍ਹਾਂ ਨੂੰ ਅੱਜ ਵਾਲੀ ਸਵੇਰ ਨਹੀਂ ਨਸੀਬ ਹੋਈ। ਅਸੀਂ ਭਾਗਾਂ ਵਾਲੇ ਹਾਂ, ਸਵੇਰ ਨਸੀਬ ਹੋਈ ਹੈ। ਕਿਹਦੀ ਬਦੌਲਤ? ਕਰਤੇ ਦੀ, ਨਿਰੰਕਾਰ ਦੀ ਬਖਸ਼ਿਸ਼ ਸਦਕਾ। ਸਾਨੂੰ ਉਹਨੇ ਬਾਰਾਂ ਘੰਟਿਆਂ ਦਾ ਦਿਨ ਤੇ ਬਾਰਾਂ ਘੰਟਿਆਂ ਦੀ ਰਾਤ ਦਿੱਤੀ ਕਿ ਪਿਆਰਿਆ ਚਾਰ ਪਹਿਰ ਤੇਰੇ ਕੋਲ ਨੇ, ਤਿੰਨ ਘੰਟਿਆਂ ਦਾ ਇੱਕ ਪਹਿਰ। ਪਹਿਲਾਂ ਵੀ ਵਿਚਾਰ ਸਰਵਣ ਕੀਤੀ, ਥੋੜ੍ਹੇ ਸ਼ਬਦਾਂ 'ਚ ਰਿਪੀਟ ਸਰਵਣ ਕਰ ਲਈਏ। ਚਾਰ ਘੰਟਿਆਂ ਦਾ ਦਿਨ ਦੇ ਦਿੱਤਾ, ਇੱਕ ਘੰਟੇ ਤਿੰਨ ਘੰਟਿਆਂ ਦਾ ਇੱਕ ਪਹਿਰ ਹੈ, ਚਾਰ ਪਹਿਰਾਂ ਦਾ ਦਿਨ ਹੈ। ਮਹਾਰਾਜ ਕਹਿੰਦੇ ਬਾਰਾਂ ਘੰਟੇ ਬਣਦੇ ਨੇ, ਬਾਰਾਂ ਘੰਟੇ ਤੈਨੂੰ ਕੰਮ ਕਰਨ ਵਾਸਤੇ ਦਿੱਤੇ ਨੇ। ਫਿਰ ਸੌਣ ਵਾਸਤੇ ਸਮਾਂ ਕਿਹੜਾ ਦਿੱਤਾ? ਮਹਾਰਾਜ ਕਹਿੰਦੇ ਤੈਨੂੰ ਚਾਰ ਪਹਿਰ ਦੀ ਰਾਤ ਦਿੱਤੀ ਆ, ਪਰ ਤੂੰ ਚਾਰ ਪਹਿਰ ਸੌਣਾ ਨਹੀਂ, ਤਿੰਨ ਪਹਿਰ ਹੀ ਸੌਣਾ ਹੈ। ਚੌਥੇ ਪਹਿਰ ਸੁਬਾਹ ਕੈ ਸੁਰਤਿਆਂ ਉਪਜੈ ਚਾਉ। ਮਹਾਰਾਜ ਕਹਿੰਦੇ ਚੌਥੇ ਪਹਿਰ ਤਾਂ ਤੂੰ ਉੱਠ ਕੇ ਸੁਬਾਹ ਅੰਮ੍ਰਿਤ ਵੇਲਾ ਸਾਂਭਣਾ ਹੈ। ਜਿਹੜਾ ਕਰਤਾ ਤੈਨੂੰ ਇਸ ਦੁਨੀਆ ਤੇ ਭੇਜ ਕੇ ਸਾਹ ਦਵਾ ਰਿਹਾ ਹੈ, ਉਸ ਕਰਤੇ ਦਾ ਸ਼ੁਕਰਾਨਾ ਅਦਾ ਕਰਨਾ ਹੈ ਤੂੰ ਉਸ ਪਹਿਰ ਵਿੱਚ। ਤਿੰਨ ਘੰਟੇ ਤੈਨੂੰ ਬੰਦਗੀ ਕਰਨ ਵਾਸਤੇ ਦਿੱਤੇ ਨੇ।
ਬਾਰਾਂ ਘੰਟੇ ਸੌਣ ਕੰਮ ਕਰਨ ਵਾਸਤੇ, ਨੌ ਘੰਟੇ ਸੌਣ ਵਾਸਤੇ ਤੇ ਤਿੰਨ ਘੰਟੇ ਗੁਰੂ ਨਿਰੰਕਾਰ ਨੂੰ ਯਾਦ ਕਰਨ ਵਾਸਤੇ ਦਿੱਤੇ ਨੇ। ਭਾਈ ਤੜਕੇ ਉੱਠਿਆ ਕਰ, ਗੁਰੂ ਦੀ ਹਾਜ਼ਰੀ ਲਵਾਇਆ ਕਰ, ਗੁਰੂ ਦੇ ਦਰਸ਼ਨ ਕਰਿਆ ਕਰ, ਉੱਥੇ ਗੁਰੂ ਚਰਨਾਂ ਦੀ ਸੇਵਾ ਕਰਿਆ ਕਰ, ਸਾਧ ਸੰਗਤ ਦੇ ਦਰਸ਼ਨ ਕਰਿਆ ਕਰ, ਆਪਣਾ ਜੀਵਨ ਸਫਲਾ ਬਣਾ। ਪਰ ਅਫਸੋਸ ਦੀ ਗੱਲ ਇਹ ਹੈ ਕਿ ਗੁਰੂ ਪਿਆਰਿਓ, ਅਸੀਂ ਇਸ ਸਵੇਰੇ ਨੂੰ, ਇਸ ਅੰਮ੍ਰਿਤ ਵੇਲੇ ਨੂੰ ਕੰਮਾਂ ਵਿੱਚ ਤਬਦੀਲ ਕਰ ਲਿਆ। ਕਹਿੰਦੇ ਸਵੇਰੇ ਉੱਠ ਕੇ ਧਾਰਾਂ ਕੱਢਣੀਆਂ, ਝਾੜੂ ਫੇਰਨਾ, ਰਾਤ ਵਾਲੇ ਬਰਤਨ ਕਈਆਂ ਦੇ ਰਹਿ ਜਾਂਦੇ ਨੇ, ਉਹ ਸਾਫ਼ ਕਰਨੇ ਨੇ, ਹੋਰ ਕੰਮ ਬੜੇ ਪਏ ਨੇ, ਉਹ ਕਰਨੇ ਨੇ। ਕਹਿੰਦੇ ਅੰਮ੍ਰਿਤ ਵੇਲਾ ਅਸੀਂ ਕੰਮਾਂ ਵਾਸਤੇ ਵਰਤ ਲਿਆ, ਦਰਅਸਲ ਸਾਨੂੰ ਅੰਮ੍ਰਿਤ ਵੇਲਾ ਕਰਤੇ ਨੇ ਬਖਸ਼ਿਆ ਸੀ ਬੰਦਗੀ ਕਰਨ ਵਾਸਤੇ, ਸਿਮਰਨ ਕਰਨ ਵਾਸਤੇ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਅੰਮ੍ਰਿਤ ਵੇਲਾ ਨਾ ਨਾ ਦ੍ਰਿੜਾਉਂਦੇ ਕਿ ਅੰਮ੍ਰਿਤ ਵੇਲਾ ਕਦੋਂ ਸ਼ੁਰੂ ਹੁੰਦਾ ਹੈ, ਤੇ ਸਾਡਾ ਅੰਮ੍ਰਿਤ ਵੇਲਾ ਨੌ ਵਜੇ ਸ਼ੁਰੂ ਹੋਣਾ ਸੀ, ਅਸੀਂ ਨੌ ਵਜੇ ਉੱਠਿਆ ਕਰਨਾ ਸੀ। ਸਵੇਰ ਫਿਰ ਸਾਡੀ ਨੌ ਵਜੇ ਹੋਣੀ ਸੀ। ਅਜੇ ਵੀ ਕਈਆਂ ਦੀ ਤਾਂ ਹੁੰਦੀ ਹੈ, ਕਈ ਸੱਤ ਵਜੇ ਤੋਂ ਪਹਿਲਾਂ ਉੱਠਦੇ ਹੀ ਨਹੀਂ। ਕਹਿੰਦੇ ਅੱਜ ਇਸ ਤੋਂ ਪਹਿਲਾਂ ਪੁੱਛਦੇ ਨੇ ਸੂਰਜ ਨਿਕਲਿਆ ਆ, ਕਹਿੰਦੇ ਹਾਂ ਨਿਕਲਿਆ, ਕਹਿੰਦੇ ਫੇਰ ਉੱਠਦਾ, ਉਡੀਕ ਕਰਦੇ ਨੇ। ਨਹੀਂ ਗੁਰੂ ਪਿਆਰਿਓ, ਨੌ ਘੰਟੇ ਸੌਣ ਵਾਸਤੇ ਦਿੱਤੇ ਨੇ। ਆ ਜਿਹੜੇ ਵਾਧੂ ਦੇ ਕੰਮ ਨੇ ਨਾ, ਇਹਨਾਂ ਨੂੰ ਛੱਡ ਕੇ ਆਪਣੀ ਕਿਰਤ ਵਾਲੇ ਪਾਸੇ ਧਿਆਨ ਦੇਈਏ। ਬਾਰਾਂ ਘੰਟੇ ਕਿਰਤ ਕਰੋ। ਵੈਸੇ ਤੇ ਜੇ ਸਰਕਾਰ ਦੇ ਅਨੁਸਾਰ ਵੇਖੀਏ ਤਾਂ ਅੱਠ ਘੰਟੇ ਕੰਮ ਕਰਨ ਵਾਸਤੇ ਨੇ ਸਾਨੂੰ। ਕਿੱਧਰ ਜਾਂਦਾ ਬਾਕੀ ਸਮਾਂ, ਕਿੱਥੇ ਚਲੇ ਜਾਂਦੇ ਹਾਂ, ਕੀ ਕੀ ਕਰਦੇ ਹਾਂ ਅਸੀਂ ਦਿਨ ਵਿੱਚ? ਕਦੀ ਸ਼ਡਿਊਲ ਬਣਾ ਕੇ ਵੇਖੋ, ਸਾਡਾ ਕੋਈ ਸਟੈਂਡ ਨਹੀਂ। ਸੋ ਰਹੋ ਵਿਚਾਰ। ਮਹਾਰਾਜ ਕਹਿੰਦੇ ਤੁਸੀਂ ਆਪਣੇ ਜੀਵਨ ਦਾ ਇੱਕ ਸਟੈਂਡ ਬਣਾਓ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ, ਸਵੇਰੇ ਉੱਠਣਾ। ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਰਾਤ ਦਾ ਆਖਰੀ ਪਹਿਰ ਹੁੰਦਾ ਲਗਭਗ। ਆਖਰੀ ਪਹਿਰ ਵਿੱਚ ਉੱਠਣਾ, ਨਿਰੰਕਾਰ ਨੂੰ ਚੇਤੇ ਕਰਨਾ। ਸਮੇਂ ਸਿਰ ਸੌਂਵੋਗੇ ਤਾਂ ਸਮੇਂ ਸਿਰ ਉੱਠੋਗੇ, ਜੇ ਸਮੇਂ ਸਿਰ ਸੌਂਗੇ ਨਹੀਂ, ਗਿਆਰਾਂ ਵਜੇ ਤੱਕ ਮੋਬਾਈਲ ਫੋਨ ਚੱਲੇਗਾ, ਫਿਰ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਚਰਨਾਂ ਦੀ ਹਾਜ਼ਰੀ ਨਹੀਂ ਲਵਾਈ ਜਾਵੇਗੀ। ਆਪਣੇ ਜੀਵਨ ਦਾ ਅਸੂਲ ਬਣਾਉਣਾ ਪੈਂਦਾ ਗੁਰੂ ਪਿਆਰਿਓ। ਸੋ ਰਹੋ ਵਿਚਾਰ। ਮਹਾਰਾਜ ਕਹਿੰਦੇ ਜਿਹੜੇ ਜਗਿਆਸੂ ਹੁੰਦੇ ਨੇ, ਦੂਰੋਂ ਦੂਰੋਂ ਆ ਕੇ ਜਿਹੜੇ ਭੰਵਰੇ ਹੁੰਦੇ ਨੇ, ਗੁਰੂ ਨਾਨਕ ਦੇ ਦਰ ਦੀ ਹਾਜ਼ਰੀ ਲਵਾ ਜਾਂਦੇ ਨੇ, ਗੁਰਬਾਣੀ ਪੜ੍ਹ ਕੇ ਜੀਵਨ ਸਫਲਾ ਬਣਾ ਜਾਂਦੇ ਨੇ। ਜਿਹੜੇ ਡੱਡੂ ਹੁੰਦੇ ਨੇ ਉਹ ਜੜ੍ਹਾਂ 'ਚ ਬੈਠੇ ਜੜ੍ਹਾਂ ਦਾ ਜਾਲਾ ਖਾਈ ਜਾਂਦੇ ਨੇ, ਕੁਛ ਨਹੀਂ ਪਤਾ ਲੱਗਦਾ, ਸਮਾਂ ਗਵਾਈ ਜਾਂਦੇ ਨੇ। ਸੋ ਤੁਸੀਂ ਰਾਜੇ ਨੂੰ ਉਪਦੇਸ਼ ਦਿੰਦੇ ਨੇ, ਅਰਬ ਖੰਡ ਦੇ ਰਾਜੇ ਨੂੰ, ਕਹਿੰਦੇ ਤੁਸੀਂ ਉਸ ਕਰਤੇ ਪਰਮੇਸ਼ਰ ਦਾ ਸ਼ੁੱਧ ਭਾਵਨਾ ਦੇ ਨਾਲ ਨਾਮ ਜਪਿਆ ਕਰੋ, ਤੁਹਾਡਾ ਉਧਾਰ ਹੋਏਗਾ, ਮਹਾਰਾਜ ਅਕਾਲ ਪੁਰਖ ਬਖਸ਼ਿਸ਼ਾਂ ਕਰਨਗੇ।
ਇੱਕ ਗੱਲ ਹੋਰ ਆਖੀ ਮਹਾਰਾਜ ਪਾਤਸ਼ਾਹ, ਕਹਿੰਦੇ ਜੇ ਤੁੰਮੇ ਨੂੰ, ਕੌੜੇ ਤੁੰਮੇ ਨੂੰ ਅੰਮ੍ਰਿਤ ਦੁੱਧ ਖੰਡ ਦੇ ਵਿੱਚ ਵੀ ਸਿੰਚੀਏ ਨਾ, ਕਹਿੰਦੇ ਉਹ ਕਦੀ ਮਿੱਠਾ ਨਹੀਂ ਹੁੰਦਾ। ਇੱਦਾਂ ਹੀ ਮਹਾਰਾਜ ਕਹਿੰਦੇ ਸਾਕਤ ਪੁਰਸ਼ਾਂ ਦੀ ਕਹਾਣੀ ਹੈ, ਕਹਿੰਦੇ ਜਿੰਨਾ ਮਰਜ਼ੀ ਅੰਮ੍ਰਿਤ ਰੂਪੀ ਸ਼ਬਦ ਸਾਕਤਾਂ ਨੂੰ ਸੁਣਾਈ ਜਾਓ, ਉਹ ਆਪਣਾ ਸੁਭਾਅ ਨਹੀਂ ਬਦਲ ਸਕਦੇ। ਸਾਕਤ ਪੁਰਸ਼ ਜਿਹੜੇ ਹੁੰਦੇ ਨੇ ਉਹ ਸੁਭਾਅ ਨਹੀਂ ਬਦਲ ਸਕਦੇ। ਮਹਾਰਾਜ ਕਹਿੰਦੇ ਪਰ ਤੁਸੀਂ ਸਾਕਤਾਂ ਦੀ ਗਿਣਤੀ ਵਿੱਚ ਨਹੀਂ ਆਉਣਾ, ਤੁਸੀਂ ਜਗਿਆਸੂਆਂ ਦੀ ਗਿਣਤੀ ਵਿੱਚ ਆਉਣਾ, ਰੱਬ ਦੇ ਪਿਆਰਿਆਂ ਦੀ ਗਿਣਤੀ ਵਿੱਚ ਆਉਣਾ, ਬੰਦਗੀ ਕਰਨੀ। ਨਾਮ ਜਪੋ, ਤੁਹਾਡਾ ਉਧਾਰ ਹੋਏਗਾ। ਇਹ ਵਾਰਤਾ ਸੁਣ ਕੇ ਉੱਥੋਂ ਦੇ ਲੋਕ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਨਮਸਕਾਰਾਂ ਕਰਦੇ ਨੇ, ਲੱਗੇ ਨੇ ਨਿਰੰਕਾਰ ਨੂੰ ਆਰਾਧਨ। ਹੁਣ ਦੂਜੇ ਪਾਸੇ ਭਾਈ ਮਰਦਾਨਾ ਫੇਰ ਪੁੱਛਦਾ ਮਹਾਰਾਜ ਪਾਤਸ਼ਾਹ ਨੂੰ, ਮਹਾਰਾਜ ਆਹ ਤੇ ਹੋ ਗਏ ਨੌ ਖੰਡ, ਮੈਂ ਸੁਣਿਆ ਸੱਤ ਦੀਪ ਵੀ ਹੈਗੇ ਆ, ਤੁਸੀਂ ਕਦੀ ਕਦੀ ਜ਼ਿਕਰ ਕਰਦੇ ਹੁੰਦੇ ਆ ਵੀ ਮਰਦਾਨਿਆਂ ਨੌ ਖੰਡ ਨੇ, ਪ੍ਰਿਥਵੀ ਦੇ ਸੱਤ ਦੀਪ ਨੇ। ਮਹਾਰਾਜ ਉਹ ਦੀਪ ਕਿਹੜੇ ਕਿਹੜੇ ਨੇ, ਉਹਨਾਂ ਦੇ ਨਾਮ ਵੀ ਦੱਸ ਦਿਓ ਸਾਨੂੰ। ਮਹਾਰਾਜ ਕਹਿੰਦੇ ਮਰਦਾਨਿਆਂ ਤੈਨੂੰ ਨਾਂ ਹੀ ਨਹੀਂ ਦੱਸਣੇ, ਤੈਨੂੰ ਲੈ ਕੇ ਵੀ ਚੱਲਾਂਗੇ, ਚਿੰਤਾ ਨਾ ਕਰਿਆ ਕਰ, ਤੈਨੂੰ ਸਭ ਥਾਵਾਂ ਦੀ ਸੈਰ ਕਰਾਵਾਂਗੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਕੁਸਮਦੀਪ ਨੂੰ ਗਏ, ਉੱਥੋਂ ਦੇ ਲੋਕ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਲੱਗੇ, ਉਹਨਾਂ ਨੂੰ ਸਤਿਨਾਮ ਦਾ ਸਿਮਰਨ ਦੱਸਿਆ। ਮਹਾਰਾਜ ਪਾਤਸ਼ਾਹ ਨੇ, ਭਾਈ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਸਤਿਨਾਮ ਤੋਂ ਭਾਵ ਹੈ ਸੱਚਾ ਨਾਮ, ਤੇ ਸਾਡਾ ਗੁਰਮੰਤਰ ਹੈ ਜੀ ਵਾਹਿਗੁਰੂ। ਜਿਹੜਾ ਸਤਿਨਾਮ ਵਾਹਿਗੁਰੂ ਦਾ ਜਾਪ ਹੈ, ਸਤਿਨਾਮ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਅੰਕਿਤ ਨਹੀਂ ਹੈ। ਵਾਹਿਗੁਰੂ ਮੰਤਰ ਹੈ, ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਹੈ। ਸਤਿਨਾਮ ਵੱਖਰਾ ਅੰਕਿਤ ਹੈ, ਪਰ ਸਤਿਨਾਮ ਵਾਹਿਗੁਰੂ ਦਾ ਜਾਪ ਕਿਤੇ ਅੰਕਿਤ ਨਹੀਂ। ਸਤਿਨਾਮ ਤੋਂ ਭਾਵ ਹੈ ਸੱਚਾ ਨਾਮ, ਕਿਹੜਾ ਹੈ? ਵਾਹਿਗੁਰੂ। ਸਰੋਂ ਵਿਚਾਰ ਮਹਾਰਾਜ ਪਾਤਸ਼ਾਹ ਜੀ ਨੇ ਸਤਿਨਾਮ ਦਾ ਮੰਤਰ ਦ੍ਰਿੜਾਇਆ। ਮਹਾਰਾਜ ਕਹਿੰਦੇ ਭਾਈ ਉਸ ਸੱਚੇ ਨਾਮ ਦਾ ਮੰਤਰ ਦ੍ਰਿੜ ਕਰੋ, ਕਿਹੜਾ? ਵਾਹਿਗੁਰੂ। ਉਹ ਲੱਗੇ ਨੇ ਨਿਰੰਕਾਰ ਨੂੰ ਜਪਣ ਗੁਰੂ ਪਿਆਰਿਓ। ਉੱਥੋਂ ਅਗਲੇ ਦੀਪ ਨੂੰ ਜਾਂਦੇ ਨੇ ਮਹਾਰਾਜ, ਪੁਸ਼ਪਕ ਦੀਪ ਨੂੰ। ਪੁਸ਼ਪਕ ਦੀਪ ਵਿੱਚ ਬੜੇ ਕੌਤਕ ਸਨ, ਫੁੱਲ ਫਲ ਔਰ ਅਸ਼ੋਕ ਵਨ, ਦੁੱਧ ਦੀਆਂ ਨਦੀਆਂ, ਮਿਸ਼ਰੀ ਦੇ ਪਹਾੜ ਕਹਿੰਦੇ ਨੇ ਇਤਿਹਾਸ ਵਿੱਚ ਮਹਾਰਾਜ ਪਾਤਸ਼ਾਹ ਜੀ ਦੀ ਜੀਵਨ ਸਾਖੀ ਵਿੱਚ।
ਸਾਰੇ ਪਦਾਰਥ ਭੋਗਣ ਵਾਸਤੇ ਸਨ, ਪਰ ਉੱਥੋਂ ਦੇ ਲੋਕ ਤੇ ਰਾਜਾ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਆਏ ਨੇ, ਬੇਨਤੀ ਪਏ ਕਰਦੇ ਨੇ। ਕਿਸ ਵਾਸਤੇ, ਕੀ ਕਹਿੰਦੇ? ਮਹਾਰਾਜ ਪਹਿਲਾਂ ਪੁੱਛਦੇ, ਭਾਈ ਸਭ ਕੁਸ਼ਲ ਹੈ? ਤੇ ਉੱਥੋਂ ਦੇ ਲੋਕਾਂ ਨੇ ਕਿਹਾ, ਮਹਾਰਾਜ ਸਾਰਾ ਕੁਝ ਠੀਕ ਹੈ, ਪਰ ਇੱਕ ਗੱਲ ਨਹੀਂ ਠੀਕ। ਕੈਸੀ? ਮਹਾਰਾਜ ਇੱਥੋਂ ਦੇ ਲੋਕਾਂ ਵਿੱਚ ਆਪਸ ਵਿੱਚ ਈਰਖਾ ਬਹੁਤੀ ਹੈ, ਬੜੀ ਈਰਖਾ ਹੈ, ਇੱਕ ਦੂਜੇ ਨਾਲ ਬੜਾ ਖਹਿਬੜਦੇ ਨੇ, ਆਪ ਤੋਂ ਵੱਡੇ ਨੂੰ ਦੇਖ ਕੇ ਈਰਖਾ ਆਉਂਦੀ ਹੈ। ਇੱਥੋਂ ਦੇ ਲੋਕਾਂ ਦਾ ਐਸਾ ਗੰਦਾ ਸੁਭਾਅ ਹੈ। ਗੁਰੂ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਭਾਈ ਕਰਤਾਰ ਨੂੰ ਹਾਜ਼ਰ ਨਾਜ਼ਰ ਜਿੰਨਾ ਚਿਰ ਨਹੀਂ ਜਾਣੋਗੇ, ਉਨਾ ਚਿਰ ਈਰਖਾ ਇੱਦਾਂ ਹੀ ਬਣਦੀ ਰਹੇਗੀ। ਜਦੋਂ ਕਰਤੇ ਨੂੰ ਹਾਜ਼ਰ ਨਾਜ਼ਰ ਜਾਣੋਗੇ, ਫਿਰ ਤੁਹਾਡੇ ਅੰਦਰੋਂ ਈਰਖਾ ਵਾਲੀ ਜਿਹੜੀ ਹੈ ਦੁਰਗੰਧ ਹੈ ਖਤਮ ਹੋਏਗੀ, ਫਿਰ ਈਰਖਾ ਖਤਮ ਹੋਏਗੀ। ਸਭਨਾਂ ਦੇ ਵਿੱਚ ਪਰਮਾਸ਼ ਪਰਮੇਸ਼ਵਰ ਨੂੰ ਦੇਖਣਾ, ਹਾਜ਼ਰ ਨਾਜ਼ਰ ਜਾਣਨਾ ਹੈ। ਈਰਖਾ ਨਾ ਕਰਿਆ ਕਰੋ, ਪਰਮੇਸ਼ਰ ਦੇ ਕੀਤੇ ਨੂੰ ਚੰਗਾ ਜਾਣੋ। ਜਿੱਦਾਂ ਦਾ ਉਹਨੇ ਬਣਾ ਦਿੱਤਾ, ਭਾਵੇਂ ਥੋੜ੍ਹਾ ਧਨ ਦਿੱਤਾ, ਭਾਵੇਂ ਬਹੁਤਾ ਧਨ ਦਿੱਤਾ ਹੈ, ਭਾਵੇਂ ਕੋਈ ਛੋਟਾ ਹੈ ਉਹਦੇ 'ਤੇ, ਭਾਵੇਂ ਵੱਡਾ ਹੈ, ਮਹਾਰਾਜ ਕਹਿੰਦੇ ਸਾਰਾ ਉਸ ਕਰਤੇ ਦਾ ਕੀਤਾ ਜਾਣਨਾ ਹੈ, ਚੰਗਾ ਹੀ ਜਾਣਨਾ ਹੈ। ਆਏ ਕਿਸੇ ਅਤਿਥੀ ਦੀ ਸੇਵਾ ਕਰਨੀ ਤੁਹਾਡੀ ਕਲਿਆਣ ਹੋਏਗੀ। ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਪਰ ਨਮਸਕਾਰ ਕੀਤੀ। ਉੱਥੋਂ ਦੇ ਲੋਕਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਨੂੰ ਸਵੀਕਾਰ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਲਿੱਤਾ। ਫਿਰ ਗੁਰੂ ਮਹਾਰਾਜ ਪਾਤਸ਼ਾਹ ਉੱਥੋਂ ਸਿਹਤ ਦੀਪ ਨੂੰ ਜਾਂਦੇ ਨੇ, ਅਗਲੇ ਦੀਪ ਨੂੰ। ਉੱਥੋਂ ਦੇ ਲੋਕ ਗੁਰੂ ਜੀ ਨੂੰ ਦੇਖ ਕੇ ਆਨ ਚਰਨੀ ਲੱਗੇ ਨੇ। ਗੁਰੂ ਜੀ ਉਹਨਾਂ ਉੱਪਰ ਖੁਸ਼ੀ ਹੋਏ, ਨਾਮ ਦ੍ਰਿੜਾਇਆ ਕਿ ਸਤਨਾਮ ਅਕਾ ਕਰਤਾਰ ਦੇ ਕਰਤਾਰ ਨੂੰ ਸਤ ਜਾਣੋ, ਦੇਹ ਨੂੰ ਅਸਤ ਜਾਣੋ। ਸਰੀਰ ਇਹ ਮਿਥਿਆ ਹੈ, ਇਹਨੇ ਇੱਕ ਦਿਨ ਨਾਸ਼ਵੰਤ ਹੋਣਾ ਭਾਈ। ਜਿੱਥੇ ਵੀ ਵਣਤਰੇ ਨੇ ਸਭਨਾਂ ਵਿੱਚ ਪਰਮੇਸ਼ਰ ਨੂੰ ਜਾਣਨਾ ਹੈ, ਪਰਮੇਸ਼ਰ ਦਾ ਨਾਮ ਜਪਣਾ ਹੈ। ਅੱਜ ਆਏ ਸਾਧ ਦੀ ਸੇਵਾ ਕਰਨੀ ਹੈ, ਵੰਡ ਕੇ ਖਾਣਾ, ਧਰਮਸ਼ਾਲ ਬਣਾਉਣੀ, ਜੋੜ ਮੇਲ ਕਰਨਾ। ਇਹ ਕਹਿ ਕੇ ਮਹਾਰਾਜ ਪਾਤਸ਼ਾਹ ਉੱਥੋਂ ਅਗਲੇ ਦੀਪ ਜੰਬੂ ਦੀਪ ਨੂੰ ਜਾਂਦੇ ਨੇ। ਗੁਰੂ ਜੀ ਉੱਥੋਂ ਦੇ ਲੋਕਾਂ ਨੂੰ ਜਾ ਮਿਲੇ। ਉਹ ਕੀ ਦੇਖਦੇ ਨੇ ਜੋ ਸਾਧ ਬੈਠੇ ਨੇ। ਉਹਨਾਂ ਗੁਰੂ ਪਾਤਸ਼ਾਹ ਦੇ ਚਰਨਾਂ ਤੇ ਆਣ ਮੱਥਾ ਟੇਕਿਆ। ਗੁਰੂ ਜੀ ਦੇਖਿਆ ਕਿ ਜਿਹੜਾ ਨਗਰ ਹੈ ਸਵਰਨ ਦੀ ਨਿਆਈ ਹੈ, ਉੱਥੋਂ ਦੇ ਲੋਕਾਂ ਦੀ ਜਿਹੜੀ ਆਰਜ ਹੈ ਬੜੀ ਵੱਡੀ ਹੈ, ਸਰੀਰ ਵੀ ਰਿਸ਼ਟ ਪੁਸ਼ਟ ਤੰਦਰੁਸਤ ਹੈ। ਉਹਨਾਂ ਨੂੰ ਕਿਹਾ, ਭਾਈ ਤੁਹਾਡਾ ਜੀਵਨ ਕਿੱਦਾਂ ਬਸਰ ਹੁੰਦਾ? ਉਹਨਾਂ ਬੇਨਤੀ ਪਈ, ਮਹਾਰਾਜ ਅਕਾਲ ਪੁਰਖ ਦੀ ਬਖਸ਼ਿਸ਼ ਹੈ, ਨਿਰੰਕਾਰ ਦੀ ਕਿਰਪਾ ਹੈ, ਸਭ ਤੰਦਰੁਸਤੀ ਨਾਲ ਚੱਲ ਰਿਹਾ ਹੈ, ਬਸ ਸਾਡੇ ਤੇ ਐਸੀ ਮਿਹਰਬਾਨੀ ਕਰੋ, ਸਾਨੂੰ ਆਪਣੇ ਸਿੱਖ ਬਣਾਓ।
ਤੇ ਸਾਨੂੰ ਕੋਈ ਉਪਦੇਸ਼ ਦਿਓ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਸਿੱਖੋ, ਤੁਸੀਂ ਵਾਹਿਗੁਰੂ ਦਾ ਸਿਮਰਨ ਕਰਨਾ ਹੈ, ਧਰਮ ਦੀ ਕਮਾਈ ਕਰਨੀ ਹੈ, ਆਏ ਦੀ ਸੇਵਾ ਕਰਨੀ ਹੈ, ਪੁੰਨ ਕਰਨਾ ਹੈ। ਤੇ ਜਦੋਂ ਵੀ ਕਦੀ ਤੁਹਾਨੂੰ ਤੁਹਾਡਾ ਕੰਮ ਕੋਈ ਅੜੇ ਨਾ, ਤੁਹਾਨੂੰ ਕੰਮ ਪਵੇ, ਤੁਸੀਂ ਕੜਾਹ ਪ੍ਰਸ਼ਾਦ ਕਰਨਾ ਹੈ, ਪਵਿੱਤਰ ਹੋ ਕੇ ਅਰਦਾਸਾ ਸੋਧਣਾ ਹੈ, ਤੁਹਾਡੇ ਸਾਰੇ ਕਾਰਜ ਰਾਸ ਹੋਣਗੇ। ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਤ ਦੀਪਾਂ ਦੇ ਵਿੱਚ ਗਏ ਨੇ। ਸੱਤਾਂ ਦੀਪਾਂ ਦੀ ਸੈਲ ਭਾਈ ਬਾਲੇ ਤੇ ਮਰਦਾਨੇ ਨੂੰ ਕਰਾਈ ਹੈ। ਸੰਪੂਰਨ ਜੀਵਾਂ ਦਾ ਉਧਾਰ ਗੁਰਮੰਤਰ ਵਾਹਿਗੁਰੂ ਦੇ ਨਾਲ ਜੋੜ ਕੇ ਸਭਨਾਂ ਦੇ ਜੀਵਨ ਨੂੰ ਸਫਲਾ ਕਰਦੇ ਗਏ ਮਹਾਰਾਜ। ਜਿੱਥੋਂ ਦੀ ਵੀ ਚੰਦਨ ਦੀ ਲੱਕੜ ਲੰਘ ਜਾਂਦੀ ਹੈ ਗੁਰੂ ਪਿਆਰਿਓ, ਉਹ ਆਪਣੀ ਖੁਸ਼ਬੂ ਛੱਡ ਜਾਂਦੀ ਹੈ। ਬਾਬਾ ਨਾਨਕ ਮਹਾਰਾਜ ਪਾਤਸ਼ਾਹ ਜਿੱਥੋਂ ਦੀ ਲੰਘੇ ਆਪਣੀ ਮਹਿਕ ਵਾਹਿਗੁਰੂ ਮੰਤਰ ਦੇ ਨਾਮ ਦੁਆਰੇ ਛੱਡ ਦੇ ਗਏ। ਅਗਲੀ ਸਾਖੀ ਜਿਹੜੀ ਹੈ ਰਮੇਸ਼ਵਰ ਦੀ ਚੱਲਦੀ ਹੈ। ਇਹ ਉਹ ਜਗ੍ਹਾ ਜਿੱਥੇ ਪੁਲ ਬਣਾਇਆ ਸੀ ਸ਼੍ਰੀ ਰਾਮਚੰਦਰ ਜੀ ਨੇ। ਗੁਰੂ ਨਾਨਕ ਪਾਤਸ਼ਾਹ ਜੀ ਹੁਕਮ ਕੀਤਾ, ਕੱਲ੍ਹ ਦੀਆਂ ਵਿਚਾਰਾਂ ਵਿੱਚ ਇਹ ਸਰਵਣ ਕਰਾਂਗੇ ਜੀ। ਹੁਣ ਅਰਦਾਸ ਦਾ ਸਮਾਂ ਹੋਇਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਰਾਮੇਸ਼ਵਰ ਜਾਂਦੇ ਨੇ, ਉੱਥੇ ਇੱਕ ਸਾਧ ਨੂੰ ਮਿਲਦੇ ਨੇ ਔਰ ਉਹਦੇ ਨਾਲ ਜੋ ਜੋ ਬਚਨ ਵਿਲਾਸ ਹੁੰਦੇ ਨੇ ਆਪਾਂ ਕੱਲ੍ਹ ਦੀ ਵਿਚਾਰ ਵਿੱਚ ਸਰਵਣ ਕਰਦੇ ਹਾਂ। ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।